ਸਰ, ਜਿਹੜਾ ਕੈਸੋ ਆਪਰੇਸ਼ਨ ਕੀਤਾ ਜਾ ਰਿਹਾ ਹੈ, ਕਿਹੜੇ ਕਿਹੜੇ ਏਰੀਆ 'ਚ ਕੀਤਾ ਜਾ ਰਿਹਾ ਸਰ? ਕਿੰਨੀ ਫੋਰਸ ਡਿਪਲੋਇਮੈਂਟ ਕੀਤੀ ਹੈ ਸਰ?
ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਤੇ ਮਾਨਯੋਗ ਡੀਆਈਜੀ ਸਰ ਤੇ ਐਸਐਸਪੀ ਮੈਮ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਬਠਿੰਡਾ ਸਿਟੀ ਦੇ ਕੈਨਾਲ ਥਾਣੇ ਦੇ ਜਨਤਾ ਨਗਰ ਏਰੀਆ ਦੇ ਵਿੱਚ ਕੈਸੋ ਆਪਰੇਸ਼ਨ ਕਰ ਰਹੇ ਹਾਂ। ਇਹਦੇ ਵਿੱਚ ਮੇਰੇ ਨਾਲ ਦੋ ਡੀਐਸਪੀ ਸਿਟੀ ਵਨ ਤੇ ਰੂਰਲ ਦੇ ਤੇ ਅਰਾਊਂਡ ਸੀਆਈਏ ਇੰਚਾਰਜਸ, ਐਸਐਚਓਸ ਤੇ ਅਰਾਊਂਡ ਡੇਢ ਸੌ ਮੁਲਾਜ਼ਮ ਤੈਨਾਤ।
ਤੇ ਮੈਮ, ਕਿੰਨਾ ਟਾਈਮ ਚੱਲੇਗਾ?
ਇਹਦੇ ਵਿੱਚ ਜਿਹੜੇ ਵੀ ਇਸ ਏਰੀਆ ਦੇ ਨੋਨ ਡਰੱਗ ਸਮਗਲਰਸ ਜਾਂ ਪੈਡਲਰਸ ਹੈ, ਉਹਨਾਂ ਦੇ ਘਰਾਂ ਦੀ ਇੰਟੈਂਸਿਵ ਸਰਚ ਕੀਤੀ ਗਈ ਹੈ, ਨਾਕਾਬੰਦੀ ਕਰਾਂਗੇ ਤੇ ਜਿਹੜੇ ਸਸਪੀਸ਼ੀਅਸ ਪਰਸਨ ਉਹਨਾਂ ਨੂੰ ਰਾਉਂਡ ਅਪ ਕਰਾਂਗੇ।